ਇਹ ਜੀ ਮੈਂ ਧੰਨਵਾਦ ਕਰਦਾ ਜਿਹੜਾ ਸਮੁੱਚਾ ਜ਼ਿਲ੍ਹਾ BKU Sidhupur ਦਾ ਤੇ ਕੁਝ ਫਿਰੋਜ਼ਪੁਰ ਜ਼ਿਲ੍ਹੇ ਦੇ ਆਗੂ, ਕੁਝ ਜ਼ਿਲ੍ਹਾ ਅੰਮ੍ਰਿਤਸਰ ਦੇ ਆਗੂ, ਜਿਨ੍ਹਾਂ ਨੇ ਹੀ ਇਹ ਐਲਾਨ ਬਹੁਤ ਲੰਮੀ ਸੋਚ ਵਿਚਾਰ ਤੋਂ ਬਾਅਦ ਲਿਆ ਗਿਆ ਹੈ ਕਿ ਅੱਜ ਕੱਲ ਮੁੱਖ ਮੰਗ ਹੈ ਨੌਜਵਾਨਾਂ ਨੂੰ ਹਰੇਕ ਖਿੱਤੇ ਦੇ ਵਿੱਚ ਅੱਗੇ ਆਉਣਾ, ਜਿਹਦਾ ਕਰਕੇ ਅੱਜ ਅਸੀਂ 6 ਮੈਂਬਰੀ ਵਰਕਿੰਗ ਕਮੇਟੀ ਜਿਹੜੀ ਆ ਸੂਬੇ ਲੈਵਲ ਦੀ, ਪੰਜਾਬ ਲੈਵਲ ਦੀ, ਅਸੀਂ ਉਹ ਖੜ੍ਹੀ ਕੀਤੀ ਆ, ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾਣਗੀਆਂ ਤੇ ਆਪਣੀਆਂ ਹਮ ਖਿਆਲੀ ਜਥੇਬੰਦੀਆਂ, ਜਿਹੜੀਆਂ ਨੌਜਵਾਨਾਂ ਦੀਆਂ, ਪੰਥਕ ਜਥੇਬੰਦੀਆਂ, ਕਿਸਾਨੀ ਮੁੱਦਿਆਂ ਵਾਲੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹਨਾਂ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗਾਂ ਕਰਕੇ ਇੱਕ ਵੱਡਾ ਜਿਹੜਾ ਆ ਪਲੇਟਫਾਰਮ ਖੜ੍ਹਾ ਕਰਾਂਗੇ। ਜਿਸ ਸੰਬੰਧੀ ਸਾਡੇ ਨਾਲ ਅੱਜ ਸਾਡੇ ਮੁੱਖ ਮਹਿਮਾਨ ਸੂਬਾ ਪ੍ਰਧਾਨ ਸਰਦਾਰ ਸ਼ਰਨਜੀਤ ਸਿੰਘ ਫਰੀਦਕੋਟ ਪਹੁੰਚੇ ਆ, ਜੋ ਕਿ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਦੇ ਸੂਬਾ ਪ੍ਰਧਾਨ ਨੇ। ਉਹਨਾਂ ਦੇ ਨਾਲ ਹੋਰ ਆਗੂ ਟੀਮ ਵੀ ਉਹਨਾਂ ਦੀ ਪਹੁੰਚੀ ਹੈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਕੱਠੇ ਇੱਕ ਪਲੇਟਫਾਰਮ ਤੇ ਕੰਮ ਕਰਦੇ ਹੋਏ ਦੇਖੋਗੇ।
ਪ੍ਰਧਾਨ ਜੀ, ਅੱਜ ਪਿੰਡ ਸਭਰਾ ਦੇ ਵਿੱਚ ਕੋਈ ਇਕਾਈ ਦਾ ਗਠਨ ਵੀ ਕੀਤਾ ਗਿਆ ਤੁਹਾਡੇ?
ਜੀ, ਜਿਹੜੀ ਇਕਾਈ ਅਸੀਂ ਸਿੱਧੂਪੁਰ ਦੇ ਵਿੱਚ ਸਾਡੀ ਕੰਮ ਕਰਦੀ ਸੀ, ਉਹਨੂੰ ਸਿੱਧੂਪੁਰ ਤੋਂ ਕੈਂਸਲ ਕਰਕੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ, ਉਸ ਦੇ ਤਹਿਤ ਉਹ ਕੰਮ ਕਰੂਗੀ। ਇਕਾਈ ਉਹੀ ਰਹੂਗੀ ਜੀ, ਪਰ ਜਥੇਬੰਦੀ ਸਿੱਧੂਪੁਰ ਦਾ ਝੰਡਾ ਨਹੀਂ ਹੋਊਗਾ ਜੀ।
ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ?
ਅਸੀਂ ਇਹ ਅਪੀਲ ਕਰਾਂਗੇ ਕਿ ਜਿੱਥੇ ਤੁਸੀਂ ਸਹੀ ਲੱਗਦਾ ਹੈ, ਜਿਹੜੀ ਜਥੇਬੰਦੀ ਸਹੀ ਸਟੈਂਡ ਲੈਂਦੀ ਹੈ, ਸਹੀ ਫੈਸਲੇ ਲੈਂਦੀ ਹੈ, ਉਹਦੇ ਨਾਲ ਜੁੜੋ। ਜਿਹੜਾ ਪ੍ਰਚਾਰ ਕਈ ਝੂਠਾ ਵੀ ਬੜਾ ਕੀਤਾ ਜਾਂਦਾ ਹੈ, ਤੁਸੀਂ ਰਿਐਲਿਟੀ ਵੇਖੋ, ਸੱਚੀ ਗੱਲ ਕੌਣ ਕਰਦਾ ਹੈ, ਕਿਸਾਨਾਂ ਦੀ ਗੱਲ ਕੌਣ ਕਰਦਾ ਹੈ, ਮਜ਼ਦੂਰਾਂ ਦੀ ਗੱਲ ਕੌਣ ਕਰਦਾ ਹੈ, ਸੱਚਾਈ ਤੇ ਗੱਲ ਤੇ ਖੜਨ ਦੀ ਜੁਰਤ ਕੌਣ ਕਰਦਾ ਹੈ, ਇਹ ਵੇਖੋ। ਇਹ ਅਪੀਲ ਕਰਾਂਗੇ ਸਭ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਆ ਬਾਈ ਸਤਨਾਮ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਸਾਨੂੰ ਵੀ ਇਸ ਕਾਬਲ ਸਮਝਿਆ ਕਿ ਅਸੀਂ ਇਹਨਾਂ ਦੀ ਜਥੇਬੰਦੀ ਦੇ ਨਾਲ ਜਿਹੜਾ ਗਠਨ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਵੱਡੇ ਫੈਸਲੇ ਲਏ ਜਾਣਗੇ। ਸੋ ਮਸਲਾ ਉਹੀ ਆ ਜਾਂਦਾ ਕਿ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਨੂੰ ਪਤਾ, ਸਾਰਿਆਂ ਨੂੰ ਪਤਾ ਕਿ ਤੁਹਾਡੇ ਕੋਲੇ ਕੋਈ ਪਲੇਟਫਾਰਮ ਹੈ ਨਹੀਂ ਤੇ ਹਰ ਕੋਈ ਨੌਜਵਾਨ ਜਿਹੜਾ ਪਲੇਟਫਾਰਮ ਦੀ ਝਾਕ ਦੇ ਵਿੱਚ ਹੁੰਦਾ ਤੇ ਜਿੰਨੀਆਂ ਵੱਡੀਆਂ ਜਥੇਬੰਦੀਆਂ ਕੋਈ ਵੀ ਨੌਜਵਾਨਾਂ ਨੂੰ ਮੇਨ ਰੱਖ ਕੇ ਰਾਜੀ ਨਹੀਂ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਕਿ ਮਾਹੌਲ ਖਰਾਬ ਕਰਨਗੇ, ਹੁੱਲੜਬਾਜ਼ੀ ਕਰਨਗੇ। ਪਰ ਸਭ ਤੋਂ ਵੱਧ ਜਿਹੜਾ ਧਿਆਨ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਪਿਛਲੇ ਜਿਹੜਾ ਦਿੱਲੀ ਵਿਖੇ ਧਰਨਾ ਲਾਇਆ ਸੀ, ਉਦੋਂ ਵੀ ਨੌਜਵਾਨਾਂ ਨੇ ਜਿਹੜਾ ਇਹੀ ਕਿਹਾ ਸੀ ਕਿ ਅਸੀਂ ਬਜ਼ੁਰਗਾਂ ਦਾ ਸਾਥ ਦੇਵਾਂਗੇ। ਹਾਲਾਂਕਿ ਉਹਨਾਂ ਨੇ ਸਾਥ ਨਹੀਂ ਦਿੱਤਾ, ਜਿਵੇਂ ਦੀਪ ਸਿੱਧੂ ਦਾ ਸਾਥ ਨਹੀਂ ਦਿੱਤਾ ਗਿਆ, ਜਿਵੇਂ ਲੱਖੇ ਸਿਧਾਣੇ ਦਾ ਸਾਥ ਨਹੀਂ ਦਿੱਤਾ ਗਿਆ। ਪਰ ਹੁਣ ਜਿਹੜਾ ਟਾਈਮ ਇਹ ਆ ਗਿਆ ਕਿ ਇੱਕ ਬਹੁਤ ਵੱਡਾ ਸਵਾਲ ਉੱਠਦਾ, ਬਹੁਤ ਲੋਕ ਕਰਦੇ ਕਿ ਯਾਰ ਇੱਕ ਹੋਰ ਬਣ ਗਈ, ਇੱਕ ਹੋਰ ਬਣ ਗਈ ਜਥੇਬੰਦੀ, ਇੱਕ ਹੋਰ ਬਣ ਗਈ, ਮੈਂ ਆਹਨਾ 10 ਹੋਰ ਬਣਨ।
ਦੇਖੋ, ਪਹਿਲਾਂ ਸਰਕਾਰ ਜਿਹੜੀ ਹੁੰਦੀ ਸੀ, ਉਹ ਕਹਿੰਦੀ ਸੀ ਦੋ ਜਥੇਬੰਦੀਆਂ, ਦੋਵਾਂ ਜਥੇਬੰਦੀਆਂ ਨੂੰ ਫੋਨ ਮਾਰੋ, ਕੰਮ ਖਤਮ। ਹੁਣ ਉਹਨਾਂ ਨੂੰ ਪਤਾ ਹੈ ਵੀ 15 ਜਥੇਬੰਦੀਆਂ, 15 ਜਥੇਬੰਦੀਆਂ ਦੇ ਪ੍ਰਧਾਨ ਬੈਠਣਗੇ, ਫਿਰ ਫੈਸਲਾ ਹੋਊਗਾ, ਨਹੀਂ ਨਹੀਂ ਹੋਊਗਾ। ਵਿਕਣ ਦੇ ਚਾਂਸ ਬਿਲਕੁਲ ਨੋ ਦੇ ਬਰਾਬਰ ਹੈ। ਜਿੰਨੀਆਂ ਜਥੇਬੰਦੀਆਂ ਵੱਧ ਹੋ ਗਈਆਂ ਵੱਧ ਸਹੀ ਆ, ਪਰ ਸਾਰੀਆਂ ਜਿੰਨੀਆਂ ਜਥੇਬੰਦੀਆਂ ਹੋਣ ਇਕੱਠੀਆਂ, ਜਿੰਨੀਆਂ ਬਾਅਦ ਚ ਜਥੇਬੰਦੀਆਂ ਬਣੀਆਂ ਸਾਰੀਆਂ ਇਕੱਠੀਆਂ ਹੋਣ, ਨੌਜਵਾਨਾਂ ਦੀਆਂ, ਕੌਮ ਦੀ ਗੱਲ ਵੀ ਹੋਵੇ, ਪੰਥ ਦੀ ਗੱਲ ਵੀ ਹੋਵੇ। ਸਭ ਤੋਂ ਵਧੀਆ ਗੱਲ ਮੈਂ ਇਹਨਾਂ ਨੂੰ ਇਹ ਗੱਲ ਪਹਿਲਾਂ ਕਹੀ ਸੀਗੀ ਕਿ ਜੇ ਪੰਥ ਦੀ ਗੱਲ ਹੋਊਗੀ, ਕੌਮ ਦੀ ਗੱਲ ਹੋਊਗੀ, ਦੀਪ ਸਿੱਧੂ ਦੀ ਗੱਲ ਹੋਊਗੀ, ਕਿਸਾਨੀ ਦੀ ਗੱਲ ਹੋਊਗੀ, ਮਜ਼ਦੂਰਾਂ ਦੀ ਵੀ ਗੱਲ ਹੋਊਗੀ, ਕਿਉਂਕਿ ਮਜ਼ਦੂਰਾਂ ਦਾ ਬਹੁਤ ਜ਼ਿਆਦਾ ਰੋਸਾ ਇਹਨਾਂ ਜਥੇਬੰਦੀਆਂ ਦੇ ਨਾਲ, ਵੱਡੀਆਂ ਦੇ ਨਾਲ, ਕਿ ਮਜ਼ਦੂਰਾਂ ਦੀ ਤਾਂ ਗੱਲ ਹੀ ਨਹੀਂ ਕਰਦਾ ਕੋਈ। ਸੋ ਮਜ਼ਦੂਰਾਂ ਨੂੰ ਵੀ ਬੇਨਤੀ ਆ ਕਿ ਅਸੀਂ ਤੁਹਾਡੀ ਗੱਲ ਕਰਾਂਗੇ, ਪਹਿਲਾਂ ਵੀ ਕਰਦੇ ਸੀ, ਮਜ਼ਦੂਰਾਂ ਦੀ ਗੱਲ ਵੀ ਹੋਊਗੀ, ਕਿਸਾਨੀ ਦੀ ਵੀ ਹੋਊਗੀ। ਆਉਣ ਵਾਲੇ ਸਮੇਂ ਦੇ ਵਿੱਚ ਹਰ ਕਿਰਤ ਦੀ ਗੱਲ ਹੋਊਗੀ, ਹਰ ਧਰਮ ਦੀ ਗੱਲ ਹੋਊਗੀ। ਦੇਖੋ, ਸਾਡੇ ਨਾਲ ਮੁਸਲਮਾਨ ਵੀ ਅੱਜ ਆਏ ਆ, ਮੁਸਲਮਾਨ ਜਥੇਬੰਦੀਆਂ ਵੀ ਸਾਡੇ ਨਾਲ ਆਉਣਗੀਆਂ। ਜੇ ਆਪਾਂ ਕਹਿ ਲਈਏ ਕ੍ਰਾਂਤੀਕਾਰੀ ਯੂਨੀਅਨ ਆ ਫਰੀਦਕੋਟ ਦੀ ਨਵੀਂ ਬਣ ਰਹੀ ਆ, ਉਹ ਵੀ ਸਾਡੇ ਨਾਲ ਆ, ਹੋਰ ਜਿੰਨੀਆਂ ਜਥੇਬੰਦੀਆਂ ਸਾਡੇ ਨਾਲ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ, ਕਿਸਾਨਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਚੱਲਾਂਗੇ, ਤੁਹਾਡੀ ਵੀ ਰੱਖਿਆ ਕਰਾਂਗੇ। ਅਸੀਂ ਕਿਸੇ ਨੂੰ ਇਹ ਵੀ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਨੁਕਸਾਨ ਪਹੁੰਚਾ ਦਿਆਂਗੇ ਕਿ ਕਿਸੇ ਦਾ ਨੁਕਸਾਨ ਹੋ ਜੇ, ਨਾ ਅਸੀਂ ਕਿਸੇ ਦਾ ਨੁਕਸਾਨ ਕਰਨ ਦੇਣਾ ਤੇ ਨਾ ਅਸੀਂ ਹੋਣ ਦੇਣਾ।
ਜੋ ਨੌਜਵਾਨ ਪਿੰਡ ਸਭਰਾ ਦੇ ਵਿੱਚ ਪਹੁੰਚੇ ਜੋ, ਕਿੰਨਾ ਕੁ ਤੁਹਾਡਾ ਸਵਾਗਤ ਕੀਤਾ ਗਿਆ?
ਦੇਖੋ, ਬਹੁਤ ਵਧੀਆ ਸਵਾਗਤ ਹੋਇਆ। ਸਾਨੂੰ ਇਹ ਨਹੀਂ ਹੁੰਦਾ ਕਿ ਸਵਾਗਤ ਹੋਵੇ, ਸਾਨੂੰ ਇਹ ਵੀ ਨਹੀਂ ਹੁੰਦਾ ਕਿ ਇਕੱਠ ਕਿੰਨਾ ਕੁ ਹੋਇਆ, ਸਾਨੂੰ ਇਹ ਹੁੰਦਾ ਕਿ ਯਾਰ ਬੰਦੇ ਖੜਨ ਵਾਲੇ ਆ, ਭਾਵੇਂ ਬੰਦੇ 10 ਹੋਣ ਪਰ ਖੜਨ ਵਾਲੇ ਹੋਣ। ਜਿਹੜੇ ਖੜਨ ਵਾਲੇ ਆ ਉਹੀ ਚੱਲਣਗੇ, ਜਿਹੜੇ ਦੂਜੇ ਆ ਉਹ ਕਦੇ ਨਹੀਂ ਚੱਲਦੇ।
ਤਾਂ ਕੀ ਅਪੀਲ ਕਰੋਗੇ ਨੌਜਵਾਨਾਂ ਨੂੰ?
ਦੇਖੋ, ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਸਾਰੇ ਦੀਪ ਸਿੱਧੂ ਨੂੰ ਮੰਨਦੇ ਆ, ਦੀਪ ਸਿੱਧੂ ਦੇ ਜਿੰਨੇ ਵੀ ਸਮਰਥਕ ਆ ਉਹ ਸਾਰੇ ਨੌਜਵਾਨ ਨੌਜਵਾਨਾਂ ਦੀਆਂ ਜਥੇਬੰਦੀਆਂ ਦੇ ਨਾਲ ਜੁੜਨ। ਅਸੀਂ ਨਹੀਂ ਕਹਿੰਦੇ ਕਿ ਸਾਡੇ ਨਾਲ ਜੁੜੋ, ਜੇ ਤੁਹਾਨੂੰ ਚੰਗਾ ਲੱਗਦਾ ਸਾਡੇ ਨਾਲ ਜੁੜ ਜਾਓ, ਜੇ ਨਹੀਂ ਲੱਗਦਾ ਹੋਰ ਕਿਸੇ ਜਥੇਬੰਦੀ ਨਾਲ ਜੁੜ ਜਾਓ, ਪਰ ਜੁੜੋ ਉਸ ਜਥੇਬੰਦੀ ਨਾਲ ਜਿਹੜਾ ਤੁਹਾਡੀ ਕਦਰ ਕਰੇ। ਇਹ ਨਹੀਂ ਵੀ ਜਿਹੜਾ ਤੁਸੀਂ ਗੱਲ ਕਰੋ ਤੇ ਮੁੜ ਕੇ ਤੁਹਾਨੂੰ ਕਹਿ ਦੇਣਾ ਯਾਰ ਇਹ ਪਾਸੇ ਕਰ ਦਿਓ ਇਹਨਾਂ ਨੌਜਵਾਨਾਂ ਨੂੰ। ਇੱਕ ਸਭ ਤੋਂ ਵੱਡੀ ਗੱਲ ਹੈ ਕਿ ਨੌਜਵਾਨ ਜਿਹੜਾ ਬੋਲਦਾ ਨਾ, ਉਹਨੂੰ ਜਿਹੜੇ ਫਸਦੇ ਆ ਨੌਜਵਾਨ, ਜਿਹੜੇ ਜੇਲ੍ਹਾਂ ਦੇ ਵਿੱਚ ਸਿੱਟੇ ਜਾਂਦੇ ਆ ਨੌਜਵਾਨ, ਜਿਨ੍ਹਾਂ ਤੇ ਪਰਚੇ ਹੁੰਦੇ ਆ ਨੌਜਵਾਨਾਂ ਤੇ, ਉਹਨਾਂ ਦੇ ਸਭ ਤੋਂ ਵੱਡਾ ਹੱਥ ਵੱਡੀ ਜਥੇਬੰਦੀਆਂ ਦਾ ਹੁੰਦਾ।
ਰਾਜ ਜੀ, ਬਹੁਤ ਖੁਸ਼ੀ ਹੋਈ ਆ ਤੇ ਇੱਕ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਨਵੀਂ ਬਣ ਗਈ ਆ। ਰਾਜ ਜੀ, ਚਲੋ ਯੂਨੀਅਨਾਂ ਸਾਰੀਆਂ ਸਤਿਕਾਰਯੋਗ ਆ, ਸਾਰੇ ਸਹੀ ਕੰਮ ਕਰ ਰਹੀਆਂ, ਪਰ ਲਗਭਗ ਇਹ ਆਪਾਂ ਇੱਕ ਮਿੱਥ ਵਾ ਵੀ ਇਹ ਜਿਹੜੇ ਆਪਣੇ ਮਜ਼ਦੂਰ ਵੀਰ ਆ, ਇਹਨਾਂ ਨੂੰ ਇਹ ਲੱਗਦਾ ਸੀ ਇਹ ਆਪਣੀ ਗੱਲ ਕਰਦੇ ਆ। ਇਹਨਾਂ ਨੇ ਤਾਂ ਕਰਕੇ ਸਰਦਾਰ ਜੀ ਆਪਣੇ ਸਹਿਯੋਗ ਦੇ ਨਾਲ ਲਗਭਗ ਆਪਾਂ ਇਹਨਾਂ ਦਾ ਸਹਿਯੋਗ ਕਰਾਂਗੇ, ਆਪਣਾ ਸਹਿਯੋਗ ਕਰਨਗੇ। ਇਹਨਾਂ ਨੇ ਇੱਕ ਆਪਣੀ ਯੂਨੀਅਨ ਬਣਾਈ ਆ, ਇਹਨਾਂ ਨੂੰ ਲੱਗਦਾ ਵੀ ਹੁਣ ਅਸੀਂ ਲਗਭਗ ਆਪਦੀ ਆ ਗੱਲ ਰੱਖ ਸਕਾਂਗੇ। ਤਾਂ ਕਰਕੇ ਸਾਨੂੰ ਖੁਸ਼ੀ ਆ ਵੀ ਮਸਲੇ ਸਾਡੇ ਇੱਕ ਆ, ਮੁੱਦੇ ਸਾਡੇ ਇੱਕ ਆ। ਚਲੋ ਇਹ ਵੀਰ ਹੁਣ ਲਗਭਗ ਆਪਣੀ ਪੂਰੀ ਹਾਜ਼ਰੀ ਭਰਨਗੇ। ਹਾਂ, ਸਾਨੂੰ ਬਹੁਤ ਖੁਸ਼ੀ ਹੋਈ ਆ, ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਜੀ।
ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ?
ਬਹੁਤ ਭਰਵਾਂ ਸਹਿਯੋਗ ਮਿਲਿਆ, ਹਾਲਾਂਕਿ ਕਈ ਕਿਰਤੀ ਵੀਰ ਜਿਹੜੇ
ਗੁਰਵਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਭਰਾ ਵਿਖੇ ਬਾਬੇ ਪੂਰਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਇੱਕ ਮੀਟਿੰਗ ਰੱਖੀ ਗਈ ਆ, ਜਿਹੜੀ ਨਵੀਂ ਜਥੇਬੰਦੀ ਤਿਆਰ ਕੀਤੀ ਗਈ ਆ, ਭਾਰਤੀ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਮਝੈਲ। ਇਹ ਅਸੀਂ ਸਾਡਾ ਸਰਦਾਰ ਸਤਨਾਮ ਸਿੰਘ ਵੀ, ਅਸੀਂ ਸਾਰੇ ਹੀ ਜਥੇਬੰਦੀਆਂ ਵਾਅਦਾ ਕਰਦੀਆਂ ਵੀ ਅਸੀਂ ਚੰਗੇ ਇੱਕ ਕੰਮ ਕਰਾਂਗੇ, ਗਲਤ ਕੰਮ ਬਿਲਕੁਲ ਨਹੀਂ ਕਰਾਂਗੇ। ਨਾ ਅਸੀਂ ਚੋਰੀ ਵਾਲੇ ਬੰਦੇ ਦੇ ਮਗਰ ਜਾਵਾਂਗੇ ਤੇ ਨਾ ਅਸੀਂ ਨਸ਼ਾ ਵੇਚਣ ਵਾਲੇ ਬੰਦੇ ਦੇ ਮਗਰ ਜਾਵਾਂਗੇ ਤੇ ਸੱਚ ਦੀ ਅਸੀਂ ਆਵਾਜ਼ ਉਠਾਵਾਂਗੇ ਰਲ ਕੇ। ਸਾਨੂੰ ਇਹਨਾਂ ਜਥੇਬੰਦੀਆਂ ਨੇ ਜੇ ਵਿਸ਼ਵਾਸ ਦਿਵਾਇਆ ਕਿ ਅਸੀਂ ਮਜ਼ਦੂਰ ਨੂੰ ਨਾਲ ਲੈ ਕੇ ਚੱਲਾਂਗੇ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।